ਹਾਂਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰਹੋ, ਹਮੇਸ਼ਾ ਹੱਸਦੇ ਵਸਦੇ ਰਹੋ। ਹੁਣ ਜੀ ਹੋਣ ਲੱਗੀ ਹੈ ਸਵੇਰ ਦੀ ਸੈਰ। ਤਕਰੀਬਨ 5:30 ਵਜੇ ਦਾ ਟਾਈਮ ਹੈ, ਚਿੱਟਾ ਦਿਨ ਚੜ੍ਹ ਜਾਂਦਾ ਹੈਗਾ। ਅਤੇ ਇਹ ਜਿਹੜੀ ਸੈਰ ਹੈ ਜੀ, ਸਰੀਰ ਲਈ ਬਹੁਤ ਵਧੀਆ ਹੈ, ਲਾਭਦਾਇਕ ਹੈ ਅਤੇ ਆਪਾਂ ਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਸਵੇਰੇ ਜੀ ਅਸੀਂ ਇੱਕ 20 ਮਿੰਟ ਜਾਂ ਅੱਧਾ ਘੰਟਾ ਪੱਕਾ ਹੀ ਸੈਰ ਕਰਦੇ ਹੈਗੇ ਅਤੇ ਤੁਸੀਂ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਇਹਦੇ ਨਾਲ ਸਾਰਾ ਦਿਨ ਵਧੀਆ ਨਿਕਲਦਾ ਹੈਗਾ। ਹਾਰਮੋਨ ਚੇਂਜ ਹੁੰਦੇ ਨੇ ਆਪਣੇ। ਕਾਹਲੇ ਕਦਮਾਂ ਨਾਲ ਜੀ ਅਤੇ ਜਲਦੀ ਜਲਦੀ ਤੁਰਨ ਨਾਲ, ਛੇਤੀ ਛੇਤੀ ਕਾਹਲੀ ਕਾਹਲੀ ਤੁਰਨ ਨਾਲ, ਚੁੱਪ ਰਹਿ ਕੇ ਕਾਹਲੀ ਕਾਹਲੀ ਤੁਰਨ ਨਾਲ ਸਵੇਰ ਦੀ ਸੈਰ ਬਹੁਤ ਗੁਣਕਾਰੀ ਮੰਨੀ ਜਾਂਦੀ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਅਤੇ ਆਪਣੇ ਸਰੀਰ ਲਈ ਬਹੁਤ ਹੀ ਵਧੀਆ ਅਤੇ ਸਰੀਰ ਤੰਦਰੁਸਤ ਰਹਿੰਦਾ ਇਹਦੇ ਨਾਲ, ਕੋਈ ਵੀ ਰੋਗ ਨੇੜੇ ਨਹੀਂ ਆਉਂਦਾ। ਅਤੇ ਸੈਰ ਤੋਂ ਆ ਕੇ ਜੀ ਆਪਾਂ ਪਸ਼ੂਆਂ ਪਸ਼ੂਆਂ ਦਾ ਕੰਮ ਕਰਿਆ ਸੀ ਅਤੇ ਹੁਣ ਬਣਾਉਣ ਲੱਗੇ ਹਾਂ ਪ੍ਰਸ਼ਾਦਾ। ਬਸ 5 ਮਿੰਟਾਂ ਦੇ ਵਿੱਚ ਪ੍ਰਸ਼ਾਦਾ ਬਣ ਜਾਣਾ ਹੈਗਾ। ਮੈਨੂੰ ਚੁੱਲ੍ਹੇ ਦੀ ਰੋਟੀ ਬਹੁਤ ਸਵਾਦ ਲੱਗਦੀ ਜੀ ਅਤੇ ਨਾਲੇ ਮੈਨੂੰ ਚੁੱਲ੍ਹੇ 'ਤੇ ਰੋਟੀ ਬਣਾਉਣੀ ਸੌਖੀ ਲੱਗਦੀ ਹੈ। ਮੈਨੂੰ ਗੈਸ 'ਤੇ ਖੜ੍ਹ ਕੇ ਬਣਾਉਣੀ ਔਖੀ ਲੱਗਦੀ ਹੈਗੀ ਅਤੇ ਮੈਨੂੰ ਚੁੱਲ੍ਹੇ ਦੀ ਰੋਟੀ ਬਹੁਤ ਚੁੱਲ੍ਹੇ 'ਤੇ ਹੀ ਬਣਾਉਣੀ ਸੌਖੀ ਲੱਗਦੀ ਹੈਗੀ। ਇਸ ਲਈ ਮੈਂ ਰੋਟੀ ਚੁੱਲ੍ਹੇ 'ਤੇ ਬਣਾ ਕੇ ਖੁਸ਼ ਹਾਂ ਜ਼ਿਆਦਾ, ਕਿਉਂਕਿ ਜੀ ਇੱਕ ਵੇਲ ਲਈ, ਇੱਕ ਤਵੇ 'ਤੇ ਪਾਤੀ, ਇੱਕ ਰਾੜ ਲਈ ਅਤੇ ਛੇਤੀ ਛੇਤੀ ਬਣ ਜਾਂਦੀ। ਇੱਕੋ ਟਾਈਮ ਵਿੱਚ ਤਿੰਨ ਚਾਰ ਰੋਟੀਆਂ ਇਕੱਠੀਆਂ ਬਣ ਜਾਂਦੀਆਂ। ਗੈਸ 'ਤੇ ਇੱਕੋ ਹੀ ਰੋਟੀ ਬਣਦੀ ਹੈ, ਉਹਨੂੰ ਵੇਲਦੇ ਆ, ਫਿਰ ਉਹਨੂੰ ਪਾਉਂਦੇ ਆ ਤਵੇ 'ਤੇ, ਫਿਰ ਉਹਨੂੰ ਉਸ ਉੱਤੇ ਰਾੜਦੇ ਹੈਗੇ। ਇਹ ਤਿੰਨੇ ਚਾਰੇ ਕੰਮ ਛੇਤੀ ਛੇਤੀ ਹੋ ਜਾਂਦੇ ਨੇਗੇ। ਅਤੇ ਲਓ ਜੀ, ਅੱਜ ਮੈਂ ਸਾਰਾ ਕੰਮ ਨਿਬੇੜ ਲਿਆ ਹੁਣ ਤੱਕ, ਝਾੜੂ ਪੋਚੇ ਦਾ, ਪਸ਼ੂਆਂ ਦਾ, ਰੋਟੀ ਟੁੱਕ, ਭਾਂਡਾ ਠੀਕਰ ਦਾ ਸਾਰਾ ਨਿਬੇੜ ਲਿਆ। ਕੱਪੜੇ ਮਸ਼ੀਨ 'ਚ ਪਾ ਤੇ ਅਤੇ ਮੈਂ ਵਿਹਲੀ ਹੋ ਕੇ ਜੀ, ਸਰਦਾਰ ਜੀ ਕਹਿੰਦੇ ਵੀ ਝੋਲੇ ਜਿਹੜੇ ਮੋਟਰਸਾਈਕਲਾਂ 'ਤੇ ਸੌਦਾ ਲਿਆਉਣ ਵਾਸਤੇ ਝੋਲੇ ਫਟ ਗਏ ਨੇਗੇ ਅਤੇ ਉਹ ਮੈਂ ਝੋਲੇ ਬਣਾਉਣ ਲੱਗੀ ਹਾਂ ਜੀ ਅੱਜ ਘਰੇ। ਤਕਰੀਬਨ 2 ਸਾਲ ਹੋ ਗਏ, ਪਿਛਲੇ 2 ਸਾਲ ਹੋ ਗਏ ਬਣਾਏ ਸੀਗੇ ਅਤੇ ਉਹ 2 ਸਾਲ ਲੰਘ ਗਏ ਉਹ ਝੋਲਿਆਂ ਨਾਲ, ਹੁਣ ਉਹ ਫਟ ਗਏ। ਅਤੇ ਜਦੋਂ ਮੋਟਰਸਾਈਕਲ 'ਤੇ ਸੌਦਾ ਪੱਤਾ ਲੈ ਕੇ ਆਉਂਦੇ ਹੈਗੇ, ਉਦੋਂ ਫਿਰ ਝੋਲਿਆਂ ਨਾਲ ਸੌਖਾ ਰਹਿੰਦਾ, ਕਿਉਂਕਿ ਤਣੀਆਂ ਬੰਨ੍ਹ ਲਈ ਦੀਆਂ, ਤਣੀਆਂ ਲੰਬੀਆਂ ਲੰਬੀਆਂ ਲਾ ਦਈ ਦੀਆਂ ਨੇ ਝੋਲਿਆਂ 'ਤੇ। ਥੈਲੇ ਘਰੇ ਬਣਾਏ ਹੈ ਜੀ, ਮੈਂ ਘਰੇ ਬਣਾਉਂਦੀ ਹੁੰਦੀ ਹਾਂ ਮੈਂ ਥੈਲੇ।
ਅਤੇ ਮੋਟਰਸਾਈਕਲ ਨਾਲ ਸੌਦਾ ਪਾ ਕੇ ਵਿੱਚ ਵਧੀਆ ਬੰਨ੍ਹੇ ਜਾਂਦੇ ਨੇ। ਕੋਈ ਵੀ ਸਮਾਨ ਲਾ ਲਓ ਥੈਲਿਆਂ ਦੇ ਵਿੱਚ ਪਾ ਕੇ। ਪਿਛਲੀ ਵਾਰੀ ਮੈਂ ਉਦੋਂ ਬਣਾਏ ਸੀ ਜਦੋਂ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਹੈਗੀ, ਤਕਰੀਬਨ 2 ਸਾਲ ਹੋ ਗਏ ਜੀ। ਅਤੇ ਦਿਨਾਂ ਜਾਂਦਿਆਂ ਨੂੰ ਕੀ ਲੱਗਦਾ ਜੀ, ਮਾਂ ਪਿਓ ਨੂੰ ਛੱਡ ਗਿਆ ਵਿਚਾਰਾ। ਦਿਨ ਲੰਘ ਜਾਂਦੇ ਜੀ, ਮਹੀਨੇ ਲੰਘ ਜਾਂਦੇ ਨੇਗੇ, ਸਾਲ ਲੰਘ ਜਾਂਦੇ ਨੇ, ਕੀ ਲੱਗਦਾ ਹੈਗਾ। ਬਹੁਤ ਮਾੜਾ ਹੋਇਆ ਸੀ। ਅਤੇ ਚਲੋ ਜੀ, ਹੁਣ ਆਪਾਂ ਇਹ ਬਣਾਉਣੇ ਆ ਝੋਲੇ, ਤੁਹਾਨੂੰ ਦਿਖਾਵਾਂਗੇ ਬਣਾ ਕੇ ਥੈਲੇ। ਮੈਂ ਘਰ ਵਿੱਚ ਹੀ ਬਣਾ ਲੈਂਦੀ ਹਾਂ ਜੀ। ਪਹਿਲਾਂ ਮੈਂ ਦੋਨੇ ਸੂਟ ਸਿਲਾਈ ਕੀਤੇ ਆਪਦੇ ਗਰਮੀ ਵਾਲੇ, ਫਿਰ ਮੈਂ ਕਛਹਿਰੇ ਬਣਾਏ ਸਰਦਾਰ ਜੀ ਦੇ ਅਤੇ ਆਪਣੇ, ਅਤੇ ਫਿਰ ਹੁਣ ਮੈਂ ਥੈਲੇ ਬਣਾ ਲਏ। ਤਕਰੀਬਨ 3 ਥੈਲੇ ਬਣ ਗਏ। ਇਹ ਛੋਟਾ ਬਣਿਆ ਥੋੜ੍ਹਾ ਜਿਹਾ ਕਿਉਂਕਿ ਕੱਪੜਾ ਘੱਟ ਰਹਿ ਗਿਆ ਸੀ, ਜਿਹੜੇ ਦੋ ਪਹਿਲਾਂ ਬਣਾਏ ਨੇ ਉਹ ਵੱਡੇ ਬਣ ਗਏ। ਅਤੇ ਇਹਨਾਂ ਦੇ ਪਾਸਾ ਸਾਈਡਾਂ 'ਤੇ ਕੱਪੜਾ ਪਾ ਕੇ ਮੈਂ ਫੱਟੀ ਲੋਟ ਬਣਾਏ ਨੇ ਜੀ। ਅਤੇ ਹੁਣ ਇਹਨਾਂ 'ਤੇ ਮੈਂ ਤਣੀਆਂ ਲਾ ਦੂੰਗੀ। ਅਤੇ ਲਓ ਜੀ, ਤਕਰੀਬਨ ਟਾਈਮ ਹੋ ਗਿਆ 1:30 ਵਜੇ ਦਾ। ਅਤੇ ਬੇਟਾ ਕਹਿੰਦਾ ਵੀ ਮੈਂ ਪੀਣਾ ਬਨਾਨਾ ਸ਼ੇਕ, ਅਤੇ ਇਹਨੂੰ ਹੁਣ ਆਪਾਂ ਬਣਾ ਕੇ ਦੇਣ ਲੱਗੇ ਆ ਬਨਾਨਾ ਸ਼ੇਕ ਜੀ। ਬਾਜ਼ਾਰ ਤੋਂ ਡੈਡੀ ਨਾਲ ਗਿਆ ਸੀ, ਬਾਜ਼ਾਰ ਤੋਂ ਬਨਾਨਾ ਲੈ ਕੇ ਆਇਆ ਅਤੇ ਕਹਿੰਦਾ ਮੰਮਾ ਮੈਂ ਬਨਾਨਾ ਸ਼ੇਕ ਪੀਣਾ ਗਾ, ਕਿਉਂਕਿ ਗਰਮੀ 'ਚ ਜੀ ਇਸ ਤਰ੍ਹਾਂ ਹੀ ਲੱਗ ਜਾਂਦਾ ਵੀ ਕੁਛ ਪੀ ਪੀ ਜਾਓ, ਰੋਟੀ ਖਾਣ ਨੂੰ ਤਾਂ ਦਿਲ ਨਹੀਂ ਕਰਦਾ ਗਾ। ਠੰਡਾ ਪਾਣੀ ਪੀ ਲਓ, ਸ਼ਿਕੰਜਵੀ ਪੀ ਲਓ ਅਤੇ ਬਨਾਨਾ ਸ਼ੇਕ, ਮੈਂਗੋ ਸ਼ੇਕ ਥੋੜ੍ਹਾ ਜਿਹਾ ਮੈਂ ਬਣਾ ਕੇ ਨਹੀਂ ਦਿੰਦੀ, ਉਹ ਗਰਮ ਹੁੰਦਾ ਜ਼ਿਆਦਾ ਬੱਚਿਆਂ ਲਈ, ਸਿਹਤ ਲਈ ਹਰ ਇੱਕ ਦੀ ਆਪਣੇ ਥੋੜ੍ਹੇ ਜਿਹੇ ਮੈਂਗੋ ਗਰਮ ਹੁੰਦੇ ਨੇਗੇ, ਅਤੇ ਇਸ ਲਈ ਉਹ ਮੈਂ ਬਣਾਉਂਦੀ ਨਹੀਂ। ਮੈਂ ਬਨਾਨਾ ਸ਼ੇਕ ਹੀ ਬਣਾਉਣੀ ਅਤੇ ਜਾਂ ਮੈਂ ਨਿੰਬੂ ਸ਼ਿਕੰਜਵੀ ਬਣਾਉਣੀ ਹੁੰਦੀ ਹੈਗੀ। ਅਤੇ ਕਦੇ ਕਦੇ ਅਸੀਂ ਠੰਡਿਆਈ ਵੀ ਬਣਾ ਲੈਂਦੇ ਹੈਗੇ ਬਦਾਮਾਂ ਦੀ। ਅਤੇ ਗਰਮੀ ਵਿੱਚ ਜੀ ਇਹੋ ਜਿਹੀਆਂ ਚੀਜ਼ਾਂ ਹੀ ਚੰਗੀਆਂ ਲੱਗਦੀਆਂ ਨੇਗੀਆਂ, ਕਿਉਂਕਿ ਰੋਟੀ ਘੱਟ ਖਾਧੀ ਜਾਂਦੀ ਹੁੰਦੀ ਹੈ ਬਸ, ਜਾਂ ਦਲੀਆ ਵਗੈਰਾ ਬਣਾ ਲੈਂਦੇ ਹਾਂ ਦੁਪਹਿਰ ਨੂੰ। ਸਵੇਰੇ ਇੱਕ ਇੱਕ ਡੇਢ ਦੋ ਦੋ ਰੋਟੀਆਂ ਜਿਹਨੇ ਖਾਣੀਆਂ ਹੁੰਦੀਆਂ ਨੇਗੀਆਂ, ਅਤੇ ਦੁਪਹਿਰ ਨੂੰ ਦਲੀਆ ਬਣਾ ਲੈਂਦੇ ਹੈਗੇ, ਕਿਉਂਕਿ ਰੋਟੀ ਖਾਣ ਨੂੰ ਤਾਂ ਦਿਲ ਨਹੀਂ ਕਰਦਾ ਗਰਮੀ ਦੇ ਵਿੱਚ। ਲਓ ਜੀ, ਆਪਾਂ ਹੁਣ ਬਣਾਉਣੇ ਆ ਬਨਾਨਾ ਸ਼ੇਕ। ਬੇਟੇ ਲਈ, ਕਿਉਂਕਿ ਮੈਂ ਇਕੱਲੇ ਬਨਾਨਾ ਅਤੇ ਇਹਦੇ ਵਿੱਚ ਦੁੱਧ ਹੀ ਪਾਇਆ ਜੀ, ਮਿੱਠਾ ਮੈਂ ਨਹੀਂ ਪਾਇਆ। ਅਸੀਂ ਮਿੱਠਾ ਬਹੁਤ ਘੱਟ ਪੀਂਦੇ ਹੈਗੇ, ਖੰਡ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਦੇ ਗੇ, ਕਿਉਂਕਿ ਬਨਾਨਾ ਹੀ ਮਿੱਠੇ ਹੁੰਦੇ ਨੇ ਅਤੇ ਦੁੱਧ ਵੀ ਮਿੱਠਾ ਹੁੰਦਾ ਹੈਗਾ, ਇਸ ਲਈ ਮੈਂ ਮਿੱਠਾ ਇਹਦੇ ਵਿੱਚ ਨਹੀਂ ਪਾਇਆ। ਤੁਸੀਂ ਇਹ ਨਾ ਕਹੋ ਵੀ ਮਿੱਠਾ ਐਡ ਨਹੀਂ ਕੀਤਾ ਗਾ। ਅਸੀਂ ਮਿੱਠਾ ਘੱਟ ਪੀਂਦੇ ਹੈਗੇ, ਇਸ ਲਈ ਮੈਂ ਮਿੱਠਾ ਨਹੀਂ ਪਾਇਆ ਇਹਦੇ ਵਿੱਚ। ਲਓ ਜੀ, ਬੇਟੇ ਦਾ ਸ਼ੇਕਰ ਹੈਗਾ ਅਤੇ ਇਹਨੂੰ ਇਹ ਭਰ ਕੇ ਦੇ ਦਾਂਗੀ ਮੈਂ।
ਟਿਊਸ਼ਨ ਤੋਂ ਆਇਆ ਸੀ ਹੁਣ। ਲਓ ਜੀ, ਬਨਾਨਾ ਸ਼ੇਕ ਤਿਆਰ ਹੈ। ਅਤੇ ਉਸ ਤੋਂ ਬਾਅਦ ਜੀ ਮਸ਼ੀਨ 'ਚ ਜਿਹੜੇ ਕੱਪੜੇ ਪਾਏ ਸੀ, ਉਹ ਮੈਂ ਸੁੱਕਣੇ ਪਾਉਣ ਲੱਗੀ ਹਾਂ। ਤੁਸੀਂ ਦੇਖ ਸਕਦੇ ਹੋ ਆਪ ਹੀ, ਬਹੁਤ ਜ਼ਿਆਦਾ ਤੇਜ਼ ਧੁੱਪ ਹੈਗੀ ਅਤੇ ਗਰਮੀ ਬਹੁਤ ਜ਼ਿਆਦਾ ਹੈਗੀ। ਦੁਪਹਿਰੇ ਸਿੱਧਾ ਖੜ੍ਹਿਆ ਵੀ ਨਹੀਂ ਜਾਂਦਾ, ਸੂਰਜ ਕੰਨੀ ਤਾਂ ਕਿੱਥੋਂ ਝਾਕਿਆ ਜਾਂਦਾ ਅਤੇ ਧੁੱਪ ਵਿੱਚ ਖੜ੍ਹਿਆ ਵੀ ਨਹੀਂ ਜਾਂਦਾ। ਅਤੇ ਕੱਪੜੇ ਤਾਂ ਜੀ ਹੁਣ ਪਾਉਣੇ ਪਿੱਛੋਂ ਅਤੇ ਪਹਿਲਾਂ ਸੁੱਕ ਜਾਂਦੇ ਨੇਗੇ, ਇਹ ਬਹੁਤ ਆਰਾਮਦਾਰੀ ਹੈਗੀ। ਸਿਆਲਾਂ 'ਚ ਕੱਪੜੇ ਨਹੀਂ ਸੁੱਕਦੇ ਗੇ, ਉਹਨਾਂ ਦੇ ਕੱਪੜਿਆਂ ਦੀ ਬੜੀ ਪ੍ਰੋਬਲਮ ਆਉਂਦੀ ਹੈਗੀ। ਸਿਆਲਾਂ ਦੇ ਵਿੱਚ ਵਰਦੀਆਂ ਬੱਚਿਆਂ ਦੀਆਂ, ਕੱਪੜੇ ਸੁੱਕਦੇ ਨੇਗੇ ਅਤੇ ਗਰਮੀ ਵਿੱਚ ਤਾਂ ਹੁਣ ਬਸ 10 ਮਿੰਟਾਂ ਦੇ ਵਿੱਚ ਹਵਾ ਨਿਕਲ ਕੇ, ਕਿਉਂਕਿ ਬਹੁਤ ਤੇਜ਼ ਧੁੱਪ ਹੈ ਅਤੇ ਸੇਕ ਇਸ ਤਰ੍ਹਾਂ ਮਾਰਦਾ ਹੈਗਾ ਜਿਵੇਂ ਅੱਗ ਦੇ ਵਿੱਚੋਂ ਸੇਕ ਨਿਕਲਦਾ ਹੁੰਦਾ ਹੈਗਾ ਧੁੱਪ ਦੇ ਵਿੱਚ। ਅੱਜ ਥੋੜ੍ਹਾ ਜਿਹਾ ਮੈਂ ਲੇਟ ਹੋ ਗਈ। ਥੋੜ੍ਹਾ ਜਿਹਾ ਮੈਂ ਲਾਲਚ, ਮਸ਼ੀਨ ਦਾ ਲਾਲਚ ਕਰ ਲਿਆ, ਹੋਰ ਬਣਾਈ ਗਈ। ਸਰਦਾਰ ਜੀ ਦੀਆਂ ਠਾਠੀਆਂ ਬਣਾਈਆਂ ਅਤੇ ਥੈਲੇ ਬਣਾਏ। ਅਤੇ ਨਹੀਂ ਤਾਂ ਮੈਂ ਸਵੇਰੇ ਸਾਜਰੇ ਹੀ ਕੱਪੜੇ ਧੋ ਕੇ ਸੁੱਕਣੇ ਪਾ ਦਿੰਦੀ ਹੈਗੀ, ਠੰਡ ਠੰਡ ਦੇ ਵਿੱਚ ਹੀ ਉਦੋਂ ਹੀ ਸੁੱਕ ਜਾਂਦੇ ਨੇ ਅਤੇ ਉਦੋਂ ਹੀ ਬਸ ਅੱਧੇ ਘੰਟੇ ਬਾਅਦ ਲਾਹ ਲੈਂਦੇ ਹੈਗੇ। ਜਦੋਂ ਆਪਾਂ ਕਿਸੇ ਕੰਮ 'ਤੇ ਬੈਠ ਜਾਈਏ ਤਾਂ ਫਿਰ ਆਪਾਂ ਨੂੰ ਉਹ ਕੰਮ ਦਾ ਲਾਲਚ ਹੋ ਜਾਂਦਾ ਜੀ। ਮੈਂ ਮਸ਼ੀਨ 'ਤੇ ਬਹਿ ਗਈ ਸੀਗੀ, ਮੈਨੂੰ ਮਸ਼ੀਨ ਦਾ ਲਾਲਚ ਹੋ ਗਿਆ। ਬੇਟਾ ਅਤੇ ਸਰਦਾਰ ਜੀ ਟਿਊਸ਼ਨ ਚੱਲ ਗਏ ਅਤੇ ਮੈਂ ਬੈਠੀ ਸਿਲਾਈ ਕਰੀ ਗਈ। ਅਤੇ ਹੁਣ ਉਹਨਾਂ ਨੇ ਆ ਕੇ ਮੈਨੂੰ ਉਠਾਇਆ ਗਾ ਵੀ ਕੋਈ ਚਾਹ ਪਾਣੀ ਬਣਾ ਲਓ, ਅਤੇ ਬੇਟੇ ਨੂੰ ਸ਼ੇਕ ਬਣਾ ਕੇ ਦਿੱਤਾ ਅਤੇ ਚਾਹ ਪਾਣੀ ਅਸੀਂ ਬਣਾ ਕੇ ਪੀਵਾਂਗੇ। ਲੋ ਜੀ, 2:30 ਵੱਜ ਚੁੱਕੇ ਨੇਗੇ ਹੁਣ ਅਤੇ ਹੁਣ ਆਪਾਂ ਮੱਝਾਂ ਨੂੰ ਪੱਠੇ ਪਾਵਾਂਗੇ। ਗਰਮੀ ਦਾ ਕਰਕੇ ਜੀ ਮੈਂ ਸੁਬਾਹ ਹੀ ਰਲਾ ਕੇ ਅੰਦਰ ਰੱਖ ਦਿੰਦੇ ਹੈਗੇ, ਇੱਕ ਖੁਰਲੀ ਇੱਕ ਪਾਸੇ ਸਾਈਡ 'ਤੇ ਖੁਰਲੀ 'ਚ ਨੀਰਾ ਅਤੇ ਪੱਠੇ ਕਹਿ ਲਓ, ਨੀਰਾ ਕਹਿ ਲਓ। ਅਤੇ ਫਿਰ ਅਸੀਂ ਜੀ ਉਹ ਚੱਕ ਕੇ ਇਸ ਵੇਲੇ ਪਾ ਦਿੰਦੇ ਹਾਂ, ਕਿਉਂਕਿ ਇਸ ਵੇਲੇ ਤਾਂ ਰਲਾਉਣੀ ਬਹੁਤ ਔਖੀ ਹੁੰਦੀ ਹੈ। ਇੱਕ ਤਾਂ ਨਹਾਤੇ ਹੁੰਦੇ ਆ ਅਤੇ ਇੱਕ ਗਰਮੀ ਬਹੁਤ ਜ਼ਿਆਦਾ ਹੁੰਦੀ ਹੈਗੀ, ਇਸ ਕਰਕੇ ਪਾਉਣੀ ਬਹੁਤ ਜ਼ਿਆਦਾ ਔਖੀ ਹੁੰਦੀ ਹੈ ਗਰਮੀ ਦੇ ਕਾਰਨ। ਅਤੇ ਜਿਹੜੀ ਸੁਬਾਹ ਦੀ ਰਲਾਏ ਪਏ ਹੁੰਦਾ ਨੀਰਾ, ਅਤੇ ਉਹ ਅਸੀਂ ਇਸ ਵੇਲੇ ਚੱਕ ਕੇ ਉਹਦੇ ਵਿੱਚ ਦਾਣਾ ਰਲਾ ਦਿੰਦੇ ਹੈਗੇ। ਬਸ ਆਹੀ ਤਕਰੀਬਨ 2 ਕੁ ਮਹੀਨੇ ਗਰਮੀ ਹੈ ਜੀ, ਫਿਰ ਤਾਂ ਦੁਪਹਿਰ ਨੂੰ ਹੀ ਰਲਾਉਣੀ ਪਿਆ ਕਰੂ ਸਾਉਣ ਭਾਦੋਂ 'ਚ ਆ ਕੇ, ਜਦੋਂ ਮੀਂਹ ਪੈਣ ਲੱਗ ਗਏ। ਹੁਣ ਵੀ ਜੀ ਮੀਂਹ ਪੈ ਜੇ ਤਾਂ ਥੋੜ੍ਹਾ ਠੀਕ ਹੈਗਾ, ਕਿਉਂਕਿ ਗਰਮੀ ਬਹੁਤ ਵਧੀ ਪਈ ਹੈ, ਜੀਵ ਜੰਤੂ ਨੂੰ ਬਹੁਤ ਔਖਾ ਹੈਗਾ। ਆਪਾਂ ਤਾਂ ਫਿਰ ਵੀ ਚਲੋ ਕਦੇ ਕੂਲਰ ਲਾ ਲਿਆ, ਕਦੇ ਏਸੀ ਜਾਂ ਪੱਖੇ ਦੇ ਅੱਗੇ ਹੋ ਕੇ ਬਹਿ ਜਾਂਦੇ ਹਾਂ।
ਪਸ਼ੂਆਂ 'ਤੇ ਵੀ ਪੱਖੇ ਲੱਗੇ ਆ ਜੀ। ਅਤੇ ਜਿਹੜੇ ਜੀਵ ਜੰਤੂ ਨੇ ਜੀ, ਉਹਨਾਂ ਨੂੰ ਬਹੁਤ ਮੁਸ਼ਕਿਲ ਹੈ ਵਿਚਾਰਿਆਂ ਨੂੰ। ਅਤੇ ਥੋੜ੍ਹਾ ਮੀਂਹ ਪੈ ਜੇ ਹੁਣ ਠੀਕ ਹੈ, ਕੋਈ ਫਸਲ ਦਾ ਵੀ ਨਹੀਂ ਨੁਕਸਾਨ ਹੁੰਦਾ। ਅਤੇ ਹੁਣ ਮੌਸਮ ਠੀਕ ਸੀਗਾ, ਹੁਣ ਮੀਂਹ ਪੈ ਜਾਂਦਾ, ਟਾਈਮ ਠੀਕ ਹੈਗਾ, ਕਿਉਂਕਿ ਹਜੇ ਕੋਈ ਫਸਲ ਦਾ ਨੁਕਸਾਨ ਨਹੀਂ ਹੁੰਦਾ। ਅਤੇ ਗਰਮੀ ਬਹੁਤ ਜ਼ਿਆਦਾ ਵਧੀ ਪਈ ਹੈਗੀ। ਆਪਣੀ ਗਾਂ ਸੂ ਪਈ ਜੀ, ਤੁਹਾਨੂੰ ਦਿਖਾਵਾਂਗੇ, ਇਹ ਵੀ ਇੱਕ ਵੱਖਰੀ ਵੀਡੀਓ ਬਣਾਈ ਹੈਗੀ, ਉਹ ਤੁਹਾਨੂੰ ਦਿਖਾਵਾਂਗੇ। ਅਤੇ ਲੈ ਕੇ ਆਈ ਹੈ ਜੀ ਵੱਛਾ। ਵੈਸੇ ਇਹ ਛੱਤ ਪਸ਼ੂਆਂ ਦੀ ਆਪਣੇ ਠੰਡੀ ਹੈਗੀ। ਹੌਲੀ ਹੌਲੀ ਕਰਕੇ ਜੀ ਮੈਂ ਸਾਰਾ ਨੀਰਾ ਇਹਨਾਂ ਨੂੰ ਸਿੱਟ ਦੇਵਾਂਗੀ। ਦੁਪਹਿਰੇ ਤਾਂ ਇਕੱਲਾ ਨੀਰਾ ਸਿੱਟਣਾ ਹੀ ਔਖਾ ਲੱਗਦਾ ਇੰਨੀ ਗਰਮੀ 'ਚ, ਅਤੇ ਪਾਉਣਾ ਹੋਵੇ ਤਾਂ ਬਹੁਤ ਜ਼ਿਆਦਾ ਮੁਸ਼ਕਲ ਹੋ ਜੂ। ਅਤੇ ਇਸ ਕਰਕੇ ਸਵੇਰੇ ਨਹਾਉਣ ਤੋਂ ਪਹਿਲਾਂ ਅਤੇ ਸਾਝਰੇ ਰੋਟੀ ਟੁੱਕ ਕਰਨ ਤੋਂ ਪਹਿਲਾਂ ਹੀ ਰਲਾ ਕੇ ਇੱਕ ਪਾਸੇ ਅਤੇ ਵਿੱਚ ਹਰਾ ਰਲਾ ਕੇ, ਚਾਰਾ ਰਲਾ ਕੇ ਰੱਖ ਦਿੰਦੇ ਹੈਗੇ। ਅਤੇ ਹੁਣ ਜੀ ਮੈਂ ਇਹ ਢੋਲ ਗਰਮ ਹੋ ਗਿਆ ਪਾਣੀ ਦਾ, ਅਤੇ ਇਹਨੂੰ ਮੈਂ ਸਾਰੇ ਨੂੰ ਡੋਲ੍ਹ ਦੇਵਾਂਗੀ। ਅਤੇ ਹੁਣ ਤਾਜ਼ਾ ਪਾਣੀ ਠੰਡਾ ਪਸ਼ੂਆਂ ਨੂੰ ਪਿਆਵਾਂਗੇ ਮੋਟਰ ਚਲਾ ਕੇ। ਹੌਲੀ ਹੌਲੀ ਪਾਣੀ ਚੱਕਦੀ ਹੈ ਜੀ। ਵੱਡੀ ਮੋਟਰ ਹੈ, ਵੈਸੇ ਤਾਂ ਮੱਛੀ ਮੋਟਰ ਹੈਗੀ। ਅਤੇ ਹੁਣ ਸਾਰਾ ਜਿਹੜਾ ਪਹਿਲਾਂ ਵਾਲਾ ਗਰਮ ਪਾਣੀ ਸੀ, ਉਹ ਮੈਂ ਡੋਲ੍ਹ ਦਿੱਤਾ ਹੈਗਾ। ਅਤੇ ਹੁਣ ਮੈਂ ਤਾਜ਼ਾ ਅਤੇ ਠੰਡਾ ਪਾਣੀ ਪਸ਼ੂਆਂ ਨੂੰ ਪਿਲਾਉਂਗੀ, ਕਿਉਂਕਿ ਆਪਦੇ ਵਰਗੇ ਹੁੰਦੇ ਨੇ। ਆਪਾਂ ਦਿਨ ਵਿੱਚ ਦੀ ਕਿੰਨੇ ਵਾਰੀ ਪਾਣੀ ਪੀਂਦੇ ਹੈਗੇ, ਤਕਰੀਬਨ ਬਹੁਤ ਜ਼ਿਆਦਾ ਵਾਰੀ ਪਾਣੀ ਪੀ ਲੈਂਦੇ ਹੈਗੇ, ਫਿਰ ਵੀ ਪਿਆਸ ਨਹੀਂ ਬੁਝਦੀ। ਅਤੇ ਇਹਨਾਂ ਨੂੰ ਤਾਂ ਸੁਬਾਹ ਅਤੇ ਸ਼ਾਮ ਅਤੇ ਦੁਪਹਿਰ ਨੂੰ ਪਿਆਉਂਦੇ ਹਾਂ ਆਪਾਂ ਪਸ਼ੂਆਂ ਨੂੰ, ਤਾਂ ਤਿੰਨ ਵਾਰੀ ਪਿਆਉਂਦੇ ਹੈਗੇ। ਪਹਿਲਾਂ ਜੀ ਜਿਹੜਾ ਸਾਡੇ ਉਰੇ ਸ਼ੈੱਡ ਬਣਿਆ ਹੋਇਆ ਸੀ, ਉਹਦੇ ਵਿੱਚ ਮੌਜ ਸੀਗੀ, ਉਹਦੇ ਉੱਥੇ ਪੱਕਾ ਥਾਂ ਸੀ ਥੱਲਿਓਂ, ਉੱਥੇ ਹੀ ਨਵਾ ਦਿੰਦੇ 2 ਵਜੇ ਅਤੇ ਉੱਥੇ ਹੀ ਪਾਣੀ ਪਿਆ ਦਿੰਦੇ ਸੀਗੇ। ਅਤੇ ਇੱਧਰ ਹੁਣ ਸਿਰਕੀ ਦਾ ਕਰਕੇ ਥਾਂ ਥੋੜ੍ਹਾ ਜਿਹਾ ਕੱਚਾ ਰੱਖ ਲਿਆ ਥੱਲੋਂ, ਅਤੇ ਥੋੜ੍ਹੀ ਮੁਸ਼ਕਲ ਆਉਂਦੀ ਹੈਗੀ। ਪਾਣੀ ਧਾਣੀ ਬਾਲਟੀਆਂ ਨਾਲ ਜਾਂ ਉੱਥੇ ਊਂ ਲਿਜਾ ਕੇ ਹੀ ਪਿਆਉਣਾ ਪੈਂਦਾ ਹੈਗਾ। ਜਦੋਂ ਬਾਹਰ ਹੁੰਦੇ ਨੇਗੇ, ਬਾਹਰ ਤਾਂ ਪੱਕਾ ਥਾਂ ਹੈਗਾ, ਬਾਹਰ ਤਾਂ ਉੱਥੇ ਹੀ ਨਵਾ ਦਿੰਦੇ ਅਤੇ ਉੱਥੇ ਹੀ ਪਾਣੀ ਪਿਆ ਦਿੰਦੇ। ਥੋੜ੍ਹੀ ਜਿਹੀ ਅੰਦਰ ਥਾਂ ਕੱਚਾ ਰੱਖਿਆ। ਲਓ ਜੀ, ਰਾਵੀ ਨੂੰ ਵੀ ਪਾਣੀ ਰੱਖਤਾ, ਕਿਉਂਕਿ ਉਹਨੂੰ ਵੀ ਤੇਹ ਲੱਗੀ ਹੋਊਗੀ ਜੀ, ਗਰਮੀ ਬਹੁਤ ਜ਼ਿਆਦਾ। ਲਓ ਜੀ, ਹੁਣ ਕਰਮਾਂ ਨੂੰ ਪਾਣੀ ਪਿਲਾ ਦੇਵਾਂਗੇ ਆਪਣੀ ਨੂੰ। ਅਤੇ ਉੱਪਰ ਵੀ ਮੈਂ ਇਹਦੇ 'ਤੇ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ। ਅਤੇ ਲਓ ਜੀ, ਪਾਣੀ ਪਿਆ ਤਾ ਹੁਣ ਸਾਰੀਆਂ ਮੱਝਾਂ ਨੂੰ, ਅਤੇ ਹੁਣ ਦਾਣਾ ਰਲਾਉਣੇ ਆ। ਮਿੰਟ।
ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਜੀ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਸਦਕਾ ਹੀ ਸਾਡਾ ਹੌਸਲਾ ਵੱਧਦਾ ਹੈਗਾ। ਤੇ ਤਦ ਤੱਕ ਅਗਲੀ ਵੀਡੀਓ ਤੱਕ ਮਿਲਾਂਗੇ ਜੀ, ਤਦ ਤੱਕ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।